ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅਸੀਂ ਸਾਰੇ ਜਾਣੇ ਬਹੁਤ ਵਧੀਆ। ਪਿੱਛੇ ਗੱਡੀ 'ਚ ਬਹਿ ਕੇ ਆਨੰਦ ਆ ਜਾਂਦਾ, ਕਿਉਂਕਿ ਪਿੱਛੇ ਮੈਂ ਆਰਾਮ ਨਾਲ ਟੌਰ ਨਾਲ ਪਈ ਆ, ਕਿਉਂਕਿ ਆ ਮਹਾਵੀਰ ਥੋੜੀ ਜਿਹੀ ਜਗ੍ਹਾ ਤੇ ਬਹਿ ਜਾਂਦਾ ਹੈਗਾ ਵਾ ਸੁਕੜਾ ਜਿਹਾ। ਤੇ ਪਿਓ ਪੁੱਤ ਮੂਹਰੇ ਬਿਠਾ ਤੇ, ਅਸੀਂ ਮਾਂ ਪੁੱਤ ਪਿੱਛੇ ਬਹਿ ਗਏ। ਤੇ ਅਸੀਂ ਚੱਲੇ ਅੱਜ ਪਟਨੀਟੌਪ ਨੂੰ। ਪਟਨੀਟੌਪ ਜਾਣ ਵਾਸਤੇ ਸਾਨੂੰ ਘੱਟੋ ਘੱਟ 10 ਦਿਨ ਹੀ ਹੋ ਗਏ ਨੇ ਪਲਾਨ ਬਣਾਉਂਦੇ ਬਣਾਉਂਦੇ। ਤੇ ਸਾਡੇ ਨਾਲ ਇੱਕ ਹੋਰ ਫੈਮਿਲੀ ਆ, ਭਾਜੀ ਹੁਣ ਜਾ ਰਹੇ ਆ ਸਾਡੇ ਨਾਲ। ਤੇ ਅਸੀਂ ਪਲਾਨ ਬਣਾ ਰਹੇ ਸੀ ਤਕਰੀਬਨ 10 ਦਿਨ ਤੋਂ ਵੀ ਪਟਨੀਟੌਪ ਜਾ ਕੇ ਆਈਏ, ਪਰ ਅਸੀਂ ਪਹਿਲਾਂ ਵੀ ਗਏ ਹੋਏ ਆ, ਉਦੋਂ ਸਨੋ ਨਹੀਂ ਸੀ ਪਈ, ਬਰਫ਼ ਨਹੀਂ ਸੀ ਪਈ ਹੋਈ ਉੱਥੇ। ਤੇ ਫਿਰ ਭਾਜੀ ਵੀ ਤਿਆਰ ਸੀਗੇ, ਉਹ ਸਾਰੀ ਫੈਮਿਲੀ, ਦੀਦੀ ਸਾਰੇ ਤਿਆਰ ਸੀਗੇ। ਤੇ ਉੱਥੇ ਅਸੀਂ ਪੁੱਛਦੇ ਹੁੰਦੇ ਸੀ ਫੋਨ ਕਰ ਕਰ, ਜਿਹੜਾ ਉੱਥੇ ਰਹਿੰਦਾ ਹਨਾ, ਤੇ ਵੀ ਬਰਫ਼ ਪੈ ਗਈ, ਪੈ ਗਈ? ਉਹ ਰੋਜ਼ ਕਹਿੰਦਾ ਸੀ ਨਹੀਂ ਪਈ, ਨਹੀਂ ਪਈ। ਤੇ ਅੱਜ ਤਾਂ ਸਵੇਰੇ ਸਵੇਰੇ ਫੋਨ ਆ ਗਿਆ 6:30 ਵਜੇ ਵੀ ਬਰਫ਼ ਪੈ ਗਈ। ਤੇ ਪਰ ਹੁਣ ਇੰਨੀ ਬਰਫ਼ ਪੈ ਗਈ, ਮਤਲਬ ਰਾਹ ਬੰਦ ਹੋ ਗਏ ਹਨਾ। ਤੇ ਉੱਥੇ
ਰਾਹ ਬੰਦ ਹੋ ਗਏ ਕਹਿੰਦੇ, ਹਾਂਜੀ। ਤੇ ਹੁਣ ਨਾਲ ਦੇ ਕਹਿੰਦੇ, ਗੁਆਂਢੀ ਕਹਿੰਦੇ ਵੀ ਹੁਣ ਸਾਰਾ ਕੁਝ ਤਿਆਰੀ ਖਿੱਚੀ ਬੈਠੇ ਆਪਾਂ, ਕਿਉਂਕਿ ਸਵੇਰੇ ਇਹ ਸੋਚ ਲਿਆ ਸੀ ਨਾ ਵੀ ਜਾਵਾਂਗੇ।
ਨਹੀਂ ਵੀ ਨਾ ਉੱਥੇ ਬਰਫ਼ ਪੈ ਗਈ ਤੇ ਰਾਹ ਹੋ ਗਏ, ਵੀ ਉੱਥੇ ਬਰਫ਼ ਪੈ ਗਈ, ਰਾਹ ਹੋ ਗਏ ਬੰਦ। ਤੇ ਫਿਰ ਇਹ ਕਹਿੰਦੇ ਸੀਗੇ ਵੀ ਨਹੀਂ ਹੁਣ ਜਾਂਦੇ ਨਹੀਂ ਹੈਗੇ, ਵੀ ਰਾਹ 'ਚ ਫਸ ਜਾਂਗੇ, ਵੀ ਨਾ ਉੱਧਰ ਨਾ ਇੱਧਰ ਹੈ ਨਾ, ਵੀ ਜੇ ਬਰਫ਼ ਪੈ ਗਈ ਤੇ ਕਿਹਦਾ ਕੀ ਮੀਂਹ ਹਟੇ ਨਾ ਤੇ ਬਰਫ਼ ਹੋਰ ਪਈ ਜਾਵੇ ਤੇ ਆਪਾਂ ਤਾਂ ਜਾਣਾ ਹੋਵੇ। ਫਿਰ ਨਾਲ ਵਾਲੇ ਭਾਜੀ ਕਹਿੰਦੇ ਵੀ ਹੁਣ ਆਪਣੀ ਸਾਰੀ ਤਿਆਰੀ ਆ ਨਾ, ਮੂਡ ਵੀ ਬਣਿਆ ਹੁੰਦਾ ਵਾ ਜਾਣ ਦਾ ਚਲੋ। ਤੇ ਸਾਰੀ ਫੈਮਿਲੀ ਤਿਆਰ ਸੀ, ਕੱਪੜੇ ਪੈਕ ਸੀ, ਸਾਰਾ ਕੁਝ ਹੋਇਆ ਸੀ ਵੀ ਤੁਰਨਾ ਹੀ ਸੀਗਾ, ਵੀ ਅੱਜ 12 ਵਜੇ ਤੁਰਨਾ ਹੀ, ਵੀ ਤੁਰਨਾ ਹੀ ਸੀਗਾ। ਪਰ ਫਿਰ ਇਹ ਕਹਿੰਦੇ ਸੀਗੇ ਵੀ ਨਹੀਂ ਜਾਣਾ, ਵੀ ਹੁਣ ਨਾ ਵੀ ਖੱਜਲ ਖਵਾਰ ਹੋਵਾਂਗੇ ਰਸਤੇ 'ਚ, ਕੀ ਫਾਇਦਾ। ਭਾਜੀ ਕਹਿੰਦੇ ਤੁਸੀਂ ਨਿਕਲੋ ਵੀ ਕਿਉਂਕਿ ਉੱਥੋਂ ਕਹਿ ਰਹੇ ਵੀ ਕੱਲ ਤੱਕ ਸ਼ਾਇਦ ਰਸਤਾ ਜਿਹੜਾ ਖੁੱਲ ਜਾਵੇ, ਵੀ ਜੇ ਮੀਂਹ ਘਟ ਗਿਆ ਤਾਂ। ਭਾਜੀ ਕਹਿੰਦੇ ਵੀ ਚੱਲੋ ਆਪਾਂ ਜੰਮੂ ਤੱਕ ਠਹਿਰ ਜਾਂਗੇ ਕਿਤੇ, ਜੰਮੂ ਗੁਰਦੁਆਰਾ ਸਾਹਿਬ ਵੀ ਹੈ ਨਾ ਇੱਕ ਬਣਿਆ ਹੋਇਆ ਵਧੀਆ, ਵੀ ਉੱਥੇ ਕਮਰੇ ਮਿਲ ਜਾਂਦੇ ਆ, ਵੀ ਉੱਥੇ ਠਹਿਰ ਜਾਂਗੇ। ਵੀ ਫਿਰ ਆਪਾਂ ਅੱਗੇ ਕੱਲ ਸਵੇਰ ਜੇ ਉਹ ਖੁੱਲ ਗਿਆ ਤਾਂ ਫਟਾਫਟ ਆਪਾਂ ਸਵੇਰੇ ਨੇੜੇ ਹੋਵਾਂਗੇ ਤੇ ਜਲਦੀ ਜਲਦੀ ਚਲੇ ਜਾਵਾਂਗੇ। ਵੀ ਆਪਾਂ ਦਾ ਉੱਥੇ ਜਿਹੜਾ ਸੁਹਾਵਣਾ ਇੰਨਾ ਦ੍ਰਿਸ਼ ਵਾ ਵੀ ਉਹ ਸਾਰਾ ਦੇਖ ਕੇ ਇੰਜੋਏ ਕਰਕੇ ਆ ਜਾਂਗੇ। ਤੇ ਫਿਰ ਅਸੀਂ ਫਾਈਨਲੀ ਨਿਕਲ ਗਏ ਘਰੋਂ। ਸਾਨੂੰ ਟਾਈਮ ਬਹੁਤ ਹੋ ਗਿਆ, ਅਸੀਂ ਲੇਟ ਹੋ ਗਏ। ਤੇ ਹੁਣ ਭਾਜੀ ਪਿੱਛੇ ਆ ਰਹੇ, ਉਹਨਾਂ ਨੇ ਕੀ ਕਰਾਉਣਾ ਸੀ ਗੱਡੀ ਦਾ?
ਉਹਨਾਂ ਨੇ ਵਾਈਪਰ ਚੇਂਜ ਕਰਾਉਣਾ ਸੀਗਾ ਗੱਡੀ ਦੇ, ਤੇ ਉਹ ਕਹਿੰਦੇ ਮੈਂ ਵਾਈਪਰ ਚੇਂਜ ਕਰਵਾ ਕੇ, ਕਹਿੰਦੇ ਨਾਲ ਰਲ ਜਾਓ ਤੁਸੀਂ, ਹੌਲੀ ਹੌਲੀ ਚੱਲੋ ਇੰਨੇ। ਤੇ ਸਾਨੂੰ ਐਂ ਵੀ ਚਲੋ ਉੱਥੋਂ ਨਾ ਅਸੀਂ 100 ਕਿਲੋਮੀਟਰ ਪਿੱਛੇ ਰੁਕ ਜਾਂਗੇ। 100 ਕਿਲੋਮੀਟਰ ਪਿੱਛੇ ਰੁਕ ਕੇ ਐਂ ਹੋ ਜਾਊਗਾ ਵੀ 2 ਘੰਟਿਆਂ 'ਚ ਅਸੀਂ ਸਵੇਰੇ ਪਹੁੰਚ ਜਾਂਗੇ। 7 ਵਜੇ ਵੀ ਸਵੇਰੇ ਚੱਲੇ, ਜੇ ਰਸਤਾ ਖੁੱਲ ਗਿਆ, 9-10 ਵਜੇ ਨੂੰ ਉੱਥੇ ਆਰਾਮ ਨਾਲ ਪਹੁੰਚ ਜਾਂਗੇ।
ਹਾਂ।
ਫਿਰ ਜਾ ਕੇ ਚਲੋ ਦਿਨੇ ਸਨੋ ਦਾ ਚੱਲ ਜਵਾਕ ਇੰਜੋਏ ਕਰ ਲੈਣਗੇ, ਅਸੀਂ ਵੀ ਕਰ ਲਾਂਗੇ।
ਕਿਉਂਕਿ ਇਹ ਸਰਦਾਰ ਜੀ ਤਾਂ ਪਿਛਲੀ ਵਾਰ ਚਲੇ ਗਏ ਸੀ, ਇਹ ਤਾਂ ਅਚਾਨਕ ਹੀ ਗਏ ਸੀ ਘਰੋਂ ਦੋਸਤ ਦੋਸਤ ਗਏ ਸੀਗੇ। ਜਦੋਂ ਇਹ ਗਏ ਨਾ, ਜਾਂਦੇ ਨੂੰ ਸਨੋ ਉੱਥੇ ਪਈ ਹੋਈ ਸੀ ਤੇ ਕੁਛ ਇਹਨਾਂ ਦਾ ਜਾਂਦੇ ਤੇ ਪੈ ਗਈ। ਇਹ ਤਾਂ ਇੰਜੋਏ ਕਰੇ ਆਏ ਹਨਾ।
ਤੇ ਅਸੀਂ ਰਹਿ ਗਏ ਸੀ, ਪਰ ਅਸੀਂ ਫਿਰ ਅੱਜ ਠੀਕ ਸੀਗਾ ਵੀ ਚਲੋ ਠੀਕ ਆ, ਮੈਂ ਤਾਂ ਫਿਰ ਉਹਨਾਂ ਨੇ ਕਿਹਾ ਨਹੀਂ ਨਹੀਂ ਹਾਂ ਤੇ ਵੀ ਪਰ ਹੁਣ ਕੀ ਸੀਗਾ ਨਾ ਵੀ ਫਿਰ ਜਦੋਂ ਇਹਨਾਂ ਨੇ ਕਿਹਾ ਵੀ ਹੁਣ ਜਾਣਾ ਨਹੀਂ, ਫਿਰ ਮੈਂ ਤਾਂ ਸੌਂ ਗਈ ਵੀ ਚਲੋ ਹੁਣ ਕਿਹੜਾ ਜਾਣਾ, ਵੀ ਰੋਟੀ ਦੁਪਹਿਰੇ ਬਣਾਵਾਂਗੇ ਉੱਠ ਕੇ।
ਨਹੀਂ, ਲੈ ਕੇ ਵੀ ਗਿਆ ਸੀ ਤੁਹਾਨੂੰ ਮੈਂ, ਹਫ਼ਤੇ ਬਾਅਦ ਲੈ ਕੇ ਗਿਆ ਸੀ, ਪਰ ਉਦੋਂ ਨੂੰ ਬਰਫ਼ ਪਿਘਲ ਗਈ ਸੀ ਸਾਰੀ।
ਫਿਰ ਇਹਦੋਂ ਨਾਲ ਵਾਲੇ ਭਾਜੀ ਕਹਿਣ ਲੱਗ ਚੱਲੀਏ ਵੀ ਜੰਮੂ ਤੱਕ ਚੱਲਦੇ ਆ, ਵੀ ਖਬਰਾਂ ਕੱਲ ਤੱਕ ਸਾਫ਼ ਹੋ ਜਾਏ, ਆਪਾਂ ਅੱਗੇ ਜਾ ਆਵਾਂਗੇ, ਵੀ ਹੁਣ ਸਨੋ ਪਈ ਹੋਈ ਆ। ਫਿਰ ਅਸੀਂ ਰੋਟੀ ਵੀ ਨਹੀਂ ਬਣਾਈ, ਕੁਛ ਨਹੀਂ ਕੀਤਾ, 10 ਮਿੰਟ ਦੇ ਅੰਦਰ ਅੰਦਰ ਤੁਸੀਂ ਬਾਹਰ ਨਿਕਲੇ ਆਏ ਬਸ, ਵੀ ਹੁਣ ਲੇਟ ਕਿਉਂ ਹੋਣਾ ਵਾ। ਤੇ ਹੁਣ ਪਤਾ ਨਹੀਂ ਰਸਤੇ 'ਚ ਕੀ ਬਣੂਗਾ ਰੋਟੀ ਪਾਣੀ। ਚਲੋ ਠੀਕ ਹੈ ਜੀ, ਤੁਹਾਨੂੰ ਮਿਲਦੇ ਆ ਰਸਤੇ 'ਚ, ਕਿਉਂਕਿ ਅਸੀਂ ਹੁਣ ਫਾਟਕ ਕ੍ਰੋਸ ਕਰਕੇ ਖੜ ਜਾਂਗੇ, ਕਿਉਂਕਿ ਉਹ ਪਿੱਛੇ ਆ ਰਹੇ ਆ ਨਾ, ਫਿਰ ਉਹਨਾਂ ਨੂੰ ਨਾਲ ਮਿਲਾਵਾਂਗੇ ਅਸੀਂ ਆਪਦੇ।
ਫਟਕ ਆ ਗਿਆ ਅੱਗੇ।
ਤੇ ਕਰਤਾਰਪੁਰ ਦਾ ਜਿਹੜਾ ਫਾਟਕ ਉਹ ਆ ਗਿਆ ਇੱਥੇ।
हाँ, ये उन्होंने दिखाई थी फोटो है ना, मस्त लग रही
ਅਸੀਂ ਪਹੁੰਚ ਗਏ ਪਠਾਨਕੋਟ ਦੇ ਨੇੜੇ ਤੇ ਇੱਥੇ ਬੱਚੇ
ਕਿੰਨੀ
है।
ਕਹਿੰਦੇ ਭੁੱਖ ਲੱਗੀ ਹੈਗੀ, ਇਹਨਾਂ ਜ਼ਿਆਦਾ ਭੁੱਖ ਲੱਗਦੀ ਹੈਗੀ ਆ ਦੋ ਬੰਦਿਆਂ ਨੂੰ, ਹੈ
ਬਰਫ਼ ਪਈ ਹੈ ਨਾ ਦੋ ਬੰਦਿਆਂ ਨੂੰ।
ਇਹਨੂੰ ਵੀ ਲੱਗਦੀ ਆ।
ਤੈਨੂੰ ਘੱਟ ਲੱਗਦੀ ਹੈ।
हेलो करो।
ਉਹਨੂੰ ਸਭ ਤੋਂ ਵੱਧ ਲੱਗਦੀ, ਇਹਨੂੰ ਕਿਆ ਘੱਟ ਲੱਗਦੀ ਹੈ।
ਇਹ ਭਾਜੀ ਦਾ ਬੇਟਾ, ਉਹ ਤਾਂ ਮਹਾਂਵੀਰ ਗੁਰਮੇਜ ਜਾਣਦੇ ਆ, ਉਹ ਫੈਮਿਲੀ ਇਹਨਾਂ ਦੀ। ਤੇ ਭਾਜੀ ਬੈਠੇ ਨੇਗੇ ਤੇ ਆਰਡਰ ਕਰਤਾ ਹੁਣ ਅਸੀਂ ਚਾਹ ਪਕੌੜਾ ਲਈ ਕੀਤਾ। ਇੱਥੇ ਬੱਚੇ ਕਹਿੰਦੇ ਅਸੀਂ ਪੀਜ਼ਾ ਖਾਣਾ ਕਿ ਹੋਰ ਕੁਝ ਖਾਣਾ? ਕੀ ਖਾਣਾ ਸੀ?
ਪੀਜ਼ਾ ਤਾਂ ਕੀਤਾ ਹੀ ਨਹੀਂ ਆਰਡਰ ਨਾ,
ਕੀ ਆਰਡਰ ਕੀਤਾ? ਕੁਝ ਨਹੀਂ
ਦੱਸੋ।
ਬੋਲਦਾ ਨਹੀਂ ਹੈਗਾ। ਇਹਨਾਂ ਨੇ ਕੀਤਾ ਮੈਨੂੰ ਲੱਗਦਾ ਉਹ ਕੀ ਕੀਤਾ ਸੀ?
ਆਪਾਂ ਚਾਹ
ਕੁਛ ਨਹੀਂ ਕੀਤਾ।
ਨਹੀਂ ਕੀਤਾ ਸੀ, ਕੀਤਾ ਸੀ।
ਨਹੀਂ, ਚਾਹ ਕੀਤੀ ਹੈ।
ਫਿਰ ਪਕੌੜੇ ਖਾਓਗੇ?
हम्म।
ਨਹੀਂ, ਇਹਨੇ ਪੀਜ਼ਾ ਕਿਹਾ ਸੀਗਾ
ਪਨੀਰ ਪਕੌੜੇ ਤੇ ਉਹ ਖਾਊਗਾ।
पिज्जा खा।
ਅੱਗੇ ਤੱਕ ਪਹੁੰਚ।
ਨਹੀਂ, ਪੀਜ਼ਾ ਨਹੀਂ, ਕੁਝ ਹੋਰ ਕਹਿ ਰਿਹਾ ਸੀ ਇਹ, ਉਹ ਮੈਕਰੋਨੀ ਕਹਿ ਰਿਹਾ ਸੀ।
पिज्जा ही। हाँ, वाइट सॉस पिज्जा।
ਨਹੀਂ, ਪੀਜ਼ਾ ਹੀ ਕਹਿ ਰਹੇ ਅਸੀਂ।
ਪੀਜ਼ਾ ਤਾਂ ਪੀਜ਼ਾ ਮੰਗਾ ਦਈਏ ਫਿਰ ਇੱਕ, ਹਨਾ?
ਪੀਜ਼ਾ ਆਰਡਰ ਕਰ ਹੀ ਦਿਓ, ਪੀਜ਼ਾ ਆਰਡਰ ਕਰ ਦਿਓ ਇੱਕ।
लेट हो गया।
ਨਹੀਂ ਬੋਲਾ,
ਚੁੱਪ ਰਹਿਣਾ।
डायलॉग खत्म हो गई, लिख के लाने थे।
ਖਤਮ ਹੋ ਗਏ।
ਹਾਂ, ਡਾਇਲੋਗ ਲਿਖ ਕੇ ਰੱਖੋ ਫਿਰ ਬੋਲਣ ਲਈ।
ਬਸ ਹੁਣ ਚਾਹ ਪਾਣੀ ਪੀਵਾਂਗੇ ਤੱਕ ਆਰਡਰ ਲੇਟ ਹੋ ਗਿਆ।
ਲੇਟ ਹੋ ਗਿਆ,
ਬਹੁਤ ਟਾਈਮ ਦੇ ਬੈਠੇ ਉਹਨੂੰ ਕਿੱਥੇ ਪਹੁੰਚ ਜਾਂਦੇ।
15-20 ਮਿੰਟ ਤੋਂ ਜ਼ਿਆਦਾ ਹੋ ਗਏ।
ਤੇ ਹੁਣ ਪੀਜ਼ੇ ਨੂੰ ਟਾਈਮ ਲਾਉਣਗੇ,
ਨਾਲੇ ਚਾਹ ਪਕੌੜੀ ਕਹੇ ਨੇ, ਆਪਾਂ ਕਿਹੜਾ ਜ਼ਿਆਦਾ ਸਮਾਨ ਕਿਹਾ।
जब तक हमारे पकौड़े खत्म।
ਹੁਣ ਪੀਜ਼ੇ ਨੂੰ ਟਾਈਮ ਲਾਉਣਗੇ ਓਨਾ ਹੀ।
ਹਾਂ, ਸਹੀ ਗੱਲ ਆ, ਪੀਜ਼ੇ ਨੂੰ ਫੇਰ ਟਾਈਮ ਲੱਗੂਗਾ।
हाँ।
ਮੈਂ ਕਹਿੰਦੀ ਇਹਨਾਂ ਕੋਲ ਪਕੌੜਿਆਂ ਦਾ ਆਰਡਰ ਘੱਟ ਆਉਂਦਾ ਹੋਣਾ, ਤਾਂ ਕਰਕੇ।
ਹਾਂ, thank you, thank you.
ਇਹ ਉਹਨਾਂ ਦੀ ਕਾਫੀ ਆ, ਉਹਨਾਂ ਦੀ ਆ।
ਕੋਈ ਕੱਪੜਾ ਕਹਿਣਾ ਕਾਫੀ ਹੈ ਨਾ,
हमारी वीडियो में आ जाएगा फिर।
दूसरे में डालेंगे, ठंडा हो जाएगा।
गरम करवा देना।
ਖਾ ਲਓ, ਖਾ ਲਓ। ਤੈਨੂੰ ਚਾਹ ਮੰਗਾ ਦਈਏ? ਚਾਹ ਮੰਗਾ ਕੇ ਦਈਏ ਤੈਨੂੰ? ਕਿਉਂ? ਕੌਫੀ ਅੱਧਾ ਗਲਾਸ?
स्पाइसी है ये।
ਨਹੀਂ, ਕੁਝ ਨਹੀਂ। ਕੋਲਡ ਡਰਿੰਕ ਮੰਗਾ ਦਈਏ? ਹਾਂ, ਕੋਲਡ ਡਰਿੰਕ ਮੰਗਾ ਲਓ।
ਇਹ ਗੂੰਗਾ
ਨਹੀਂ, ਇਹ ਬੋਲਦਾ ਕਿਉਂ ਨਹੀਂ ਹੈਗਾ ਤੂੰ? ਐ ਇਸ਼ਾਰੇ ਕਰਦਾ। ਹਾਂ ਨਾ, ਕੋਲਡ ਡਰਿੰਕ ਮੰਗਾ ਦੋ ਕਹਿੰਦਾ।
ਗੂੰਗਾ
ਕੋਲਡ ਡਰਿੰਕ ਮੰਗਾ ਲਓ। ਕੋਲਡ ਡਰਿੰਕ ਤਾਂ ਮਾਵੇ ਵੀ ਪੀ ਲੂਗਾ ਨਾ।
महावीर भी कह रहा
ਚਾਹ ਪੀ ਰਹੇ ਆ।
ਪਕੌੜੇ ਆ ਗਏ, ਪਕੌੜੇ ਸਵਾਦ ਨੇ ਹਨਾ, ਵਧੀਆ ਨੇ।
ਟੇਸਟੀ ਆਈ। ਚਾਹ ਵੀ ਬਹੁਤ ਬਹੁਤ ਵਧੀਆ ਬਣਾਈ ਹੈ।
ਦੇ ਵਿੱਚ ਮਤਲਬ ਉਹਨਾਂ ਨੇ ਪੂਰਾ ਬਣਾਇਆ ਹੈ, ਇੱਕ ਰੂਮ ਦੇਤਾ, ਕਹਿੰਦਾ ਤੁਸੀਂ ਜੋ ਮਰਜ਼ੀ ਖਾਓ ਪੀਓ। ਉਹਨਾਂ ਨੂੰ ਗੈਸ ਦੇਤਾ, ਕੁੱਕਰ ਦੇਤਾ, ਉਹਨਾਂ ਆਪਣਾ ਚਿਕਨ ਚੁਕਨ ਸਭ ਆਪੇ ਹੀ ਬਣਾਇਆ ਉਹਨਾਂ ਨੇ।
ਅੱਛਾ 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 ਅੱਛਾ, ਬਹੁਤ ਵਧੀਆ।
ਕਹਿੰਦਾ ਬੜਾ ਮਜ਼ਾ ਆਇਆ, ਕਹਿੰਦਾ ਘਰ ਦੇ ਵਿੱਚ ਜਿਵੇਂ ਐਤਕੀ ਉਹਨਾਂ ਨੇ ਰੈਸਟੋਰੈਂਟ ਨਹੀਂ ਲਿਆ ਉਹਨਾਂ ਨੇ।
ਨਹੀਂ, ਉਹ ਵਧੀਆ ਫਿਰ ਘਰੇ। ਉੱਥੇ ਬਰਫ਼ ਪਈ ਹੋਈ ਸ਼ਿਮਲੇ ਵੀ।
ਹੁਣ ਪਈ ਹੋਣੀ, ਉਦੋਂ ਨਹੀਂ ਹੈ ਨਹੀਂ ਸੀ ਉਦੋਂ।
यहाँ पे गिर गई, यहाँ पे जम गई।
ਹਾਂ, ਫਿਰ ਮਜ਼ਾ ਆਉਂਦਾ। ਅਸੀਂ ਗਏ ਆ ਦੋ ਵਾਰੀ, ਬਰਫ਼ ਹੈ ਨਹੀਂ ਸੀ, ਬਸ ਉੱਥੇ ਦੇਖ ਕੇ ਮੁੜੇ, ਕੀ ਦੇਖਣ ਨੂੰ
ਉਹ ਖਾ ਪੀ ਲਓ ਬਈ, ਗੱਲਾਂ ਹੀ ਮਾਰੀ ਜਾਂਦੇ ਹੋ। ਹੂੰ, ਗੱਲਾਂ ਹੀ ਮਾਰੀ ਜਾਂਦੇ ਹੋ, ਖਾ ਪੀ ਲਓ।
ਖਾ ਲਿਆ ਬਸ।
अरे देखो बस स्टॉप से करके जा रहे हैं। पर फंस गई होगी।
ਮੀਂਹ ਨਾ ਪਵੇ ਹੁਣ, ਫਿਰ ਠੀਕ ਰਹੂ।
ਨਹੀਂ, ਰੁਕ ਜਾਣਾ ਮੀਂਹ ਤਾਂ ਰੁਕ ਜਾਣਾ।
अभी रुका हुआ है ना। शुगर भी नहीं हुआ बोले।
ਚਾਹ ਪਾਣੀ ਪੀ ਲਿਆ, ਹੁਣ ਤੁਰਨ ਲੱਗੇ ਅੱਗੇ, ਚਾਲੇ ਪਾਉਣ ਲੱਗੇ ਆ। ਰਾਤੋਂ ਗੱਡੀ ਖੁੱਲੀ ਨਹੀਂ ਹੈਗੀ, ਇਹ ਖੁੱਲੀ ਨਹੀਂ ਹੈਗੀ।
ਚਾਲੇ ਪਾਉਣ ਲੱਗੇ ਆ ਹੈ।
ਚਾਬੀ ਮੈਨੂੰ ਤਾਂ ਕਿਹਦੇ ਕੋਲੇ ਆ? ਹਾਂਜੀ, ਪਠਾਨਕੋਟ ਪਹੁੰਚਣ ਵਾਲੇ ਆ ਬਸ, ਤੇ ਥੋੜਾ ਥੋੜਾ ਪਹਾੜੀ ਏਰੀਆ ਆ ਗਿਆ। ਉਹ ਸਾਈਡ ਤੇ ਦੇਖੋ ਤਾਂ ਮਿੱਟੀ ਦੇ ਪਹਾੜ ਹੀ ਨੇ ਅੱਗੇ ਜਾ ਕੇ। ਇਸ ਤੋਂ ਬਾਅਦ ਪਹਿਲਾਂ ਤਾਂ ਅਸੀਂ ਜਦ ਇੱਕ ਦੋ ਵਾਰ ਆਏ ਹਾਂ ਨਾ, ਤਾਂ ਬਰਫ਼ ਦੇ ਵਾਲੇ ਪਹਾੜ ਦਿਖਦੇ ਦੂਰ। ਉਦੋਂ ਇੱਕਦਮ ਮੋੜ ਜਿਹਾ ਮੁੜਦੇ ਨਾ ਅੱਗੇ ਜਾ ਕੇ। ਹੁਣ ਪਤਾ ਨਹੀਂ ਬੱਦਲ ਹੋਏ ਹੋਏ ਨੇ, ਸ਼ਾਇਦ ਨਾ ਦਿਖਣ।
ਹਾਂਜੀ, ਅਸੀਂ ਜੰਮੂ ਕਸ਼ਮੀਰ ਆ ਗਏ, ਪਹੁੰਚਣ ਵਾਲੇ ਆ, ਬਸ ਐਂਟਰ ਕਰਨ ਲੱਗੇ ਆ ਤੇ ਸਾਹਮਣੇ ਲਖਨਪੁਰ ਪਹੁੰਚ ਗਏ।
ਲਖਨਪੁਰ ਪਹੁੰਚ ਗਏ।
ਹਾਂਜੀ।
ਇੱਥੇ ਦੇ ਫੇਮਸ ਪਹਿਲਾਂ ਤਾਂ ਲੱਡੂ ਖਾਵਾਂਗੇ, ਨਾਲੇ ਭਾਈ ਉਹਨਾਂ ਨੂੰ ਖਵਾਵਾਂਗੇ। ਅਸੀਂ ਤਾਂ ਇੱਕ ਦੋ ਵਾਰ ਖਾਧੇ ਆ, ਪਰ ਇਹ ਆਏ ਨਹੀਂ ਹੈਗੇ। ਤੇ ਮੈਨੂੰ ਤਾਂ ਠੀਕ ਲੱਗਦੇ ਆ, ਗੁਰਮੇਹਰ ਨੂੰ ਵੀ ਠੀਕ ਲੱਗਦੇ ਕੁਝ, ਬਲਜਿੰਦਰ ਨੂੰ ਨਹੀਂ ਇੰਨੇ ਸਵਾਦ ਲੱਗਦੇ ਹੈਗੇ।
ਮੈਂ ਨਹੀਂ ਕਦੇ ਖਾਦੇ।
ਬਾਕੀ ਜਿਵੇਂ ਅਵਤਾਰ ਵੀਰੇ ਹੁਣੀ ਆਏ ਸੀ, ਉਹਨਾਂ ਨੂੰ ਵੀ ਸਵਾਦ ਲੱਗੇ, ਕਹਿੰਦੇ ਠੀਕ ਆ।
ਉਹ ਸਾਹਮਣੇ ਬਰਫ਼ ਪਈ ਹੋਈ ਹੈ ਪਹਾੜੀ ਤੇ।
ਨਹੀਂ, ਉਹ ਧੁੰਦ ਜੀ ਆ ਉਹਦਾ।
ਬਰਫ਼ ਤਾਂ ਅੱਗੇ ਹੁਣ ਉੱਥੇ ਉਹ ਆ ਨਾ, ਬਸ ਸਾਫ਼ ਨਹੀਂ ਹੈਗਾ ਬੱਦਲਵਾਈ ਕਰਕੇ।
ਹੱਥਾਂ ਦੇ ਖਾਣੇ ਬਣੇ।
ਚਮਚਾ ਮੰਗਦੇ ਆ ਭਾਜੀ, ਇਹਦਾ ਹੱਥ ਨਾਲ ਹੀ ਖਾਣੇ ਪੈਣੇ ਆ,
ਉਹ ਸੀਖ ਸੂਕੀ ਦੇ ਦੇ।
सीख की दे दे टूथपिक।
ਹੱਥ ਨਾਲ ਹੀ ਖਾਣੇ ਪੈਣੇ ਆ।
वो डंडा लेके आया।
ਮੇਰਾ ਪੁੱਛ ਕੇ ਯਾਰ, ਉਹ ਟੂਥਪਿਕ ਹੀ ਦੇ ਦੇ ਯਾਰ ਉਹ।
ਉਹ ਕਹਿੰਦੇ ਟੁੱਥਪਿਕ ਦੇ ਦੋ, ਮੈਂ ਤਾਂ ਖਾਂਦੀ ਨਹੀਂ।
मेरा मन नहीं है।
ਮੇਰਾ ਮੈਨੂੰ ਤਾਂ ਵਧੀਆ ਲੱਗ ਰਹੀ ਆ।
ਕਰੋ ਲੱਗ ਜੀ, ਟਰਾਈ ਕਰੋ।
मम्मी आपके अंदर नहीं जाएगा ना।
ਲਓ ਜੀ, ਲਖਨਪੁਰ ਦੇ ਲੱਡੂ ਖਾਣ ਲੱਗ ਗਏ।
ਇੱਕ ਮਿੰਟ ਪੜੋ, ਇੱਕ ਮਿੰਟ ਪੜੋ।
ਇਹ ਬਿਮਾਰ ਹੋ ਗਏ।
अच्छा।
ਬਾਜ ਕਹਿੰਦੇ ਚਮਚਾ ਦੇ ਦੋ, ਚਮਚਾ ਕੋਈ ਖਾਣ ਨੂੰ। ਉਹ ਕਹਿੰਦਾ ਆਟਾ ਨਾਲ ਹੀ ਖਾਣੇ ਪੈਣੇ ਆ। ਵਾਲੀ ਇੱਕ ਪਲੇਟ ਹੋਰ ਭਾਜੀ ਨੂੰ ਸਵਾਦ ਲੱਗੇ ਆ।
उनको पसंद है नहीं।
ਉਹ ਉਹਨਾਂ ਨੂੰ ਪਸੰਦ ਆਏ ਆ ਕਿ ਨਹੀਂ?
ਇਹ ਸਲਾਦ ਜਿਹਾ ਲੈ ਲਾ।
ਚਟਨੀ ਲਿਆਂਦੀ ਹੈ।
करतारपुर वहाँ पर भी मिलते हैं ना ये लड्डू से,
ਟੇਸਟੀ ਹੈ ਵੈਸੇ।
ਹਾਂ ਹਾਂ,
ये लेते होते हैं कई बार,
ਅਲੱਗ ਪਲੇਟ ਹੋ ਜਾਂਦੀ ਆ ਨਾ ਇਹ।
ਅੱਛਾ,
मैं देख के नहीं खाती, लेकिन हाँ मैं घर पे ट्राई करूँ।
ਭਾਬੀ ਸਹੀ ਆ, ਖਾ ਕੇ ਚੈੱਕ ਤਾਂ ਕਰੋ,
ਪਰ ਮੈਂ ਕਦੇ ਖਾਧੇ ਨਹੀਂ
ਖਾਣੀ ਚਾਹੀਦੀ ਆ।
ਚੈੱਕ ਤਾਂ ਕਰਨਾ ਚਾਹੀਦਾ।
घर पे मैं सोच रही थी एक दिन ट्राई करने के
ਇੱਕ ਪੀਸ ਜਿਹਾ ਚੱਕ ਲਓ ਆ।
ਇਹ।
जैसे दही बड़े बनते हैं उसी तरह बनते हैं।
ਉੱਤੇ ਆ ਲਾ ਲਓ, ਉਦੋਂ ਬਿਨਾਂ ਨਹੀਂ ਸਵਾਦ ਲੱਗਣਾ।
ਆ ਫੜੋ,
ਹਾਂ, ਲਾਓ ਨਾ ਜਾ ਕੇ।
ਇਹਨੂੰ ਲਾ ਕੇ ਮੂੰਹ ਲਿਬੜ ਜਾਣਾ ਅੱਧ।
ਹੱਥ ਨਾਲ, ਹੱਥ ਨਾਲ, ਹੱਥ ਨਾਲ।
ਇੱਕ ਪਲੇਟ ਹੋਰ ਕਰਾ ਲੈਂਦੇ ਮੈਂ ਕਹਿੰਦਾ।
ਆ ਗਏ।
ਹਾਂ, ਕਮਾਓ ਨੂੰ ਭਾਈ, ਇੱਕ ਪਲੇਟ ਹੋਰ ਲਾ ਦਿਓ।
ਹੂੰ,
ਇੱਥੇ ਤਕਰੀਬਨ ਸਾਰੀਆਂ ਦੁਕਾਨਾਂ ਇਹੀ ਆ, ਚਾਹ ਮਿਲ ਜਾਂਦੀ ਆ ਨਾਲ।
नहीं,
ਟੇਸਟੀ ਆ।
ਆ ਫੜ ਕੇ ਬੈਠ ਫਿਰ, ਵਿਹਲੀ ਖੜੀ ਆ।
ਲੈ ਮੈਨੂੰ ਫੜਾ ਦੇ,
ਲੱਡੂ ਹੋਰ ਖਾਣੇ ਫਿਰ?
ਮੈਂ ਖਾਊਂਗੀ।
आके मैं दही बड़े बनाऊंगी फिर खिलाऊंगी आपको।
ਅੱਗੇ ਖਾਂਦੇ ਨਹੀਂ ਹੁੰਦੇ।
ਦਹੀਂ
ਇੱਕ ਵਾਰ ਖਾਦੇ ਸੀ, ਉਹਦੇ ਨੇ ਸਵਾਦ ਨਹੀਂ ਲੱਗੇ।
ਨਹੀਂ ਨਹੀਂ, ਸਹੀ ਨਹੀਂ ਸੀਗੇ।
ਨਹੀਂ ਸਵਾਦ ਸੀ।
ਜਦੋਂ ਆਪਾਂ ਉਹ ਲਾਉਨੇ ਆ ਨਾ ਮੂਲੀਆਂ ਵਗੈਰਾ, ਮਸਾਲਾ ਜਿਹਾ ਲਾ ਕੇ, ਫਿਰ ਟੇਸਟੀ ਲੱਗਦੇ ਆ।
ਹੂੰ ਹੂੰ
ਮੈਂ ਪਹਿਲਾਂ ਕੱਲਾ ਹੀ ਖਾਧਾ ਸੀ।
ਇਹ ਨਾ ਮਤਲਬ ਇਹਨਾਂ ਦਾ ਟੇਸਟ ਥੋੜਾ ਵਧੀਆ।
ਕੱਲਾ ਨਹੀਂ ਇੰਨਾ ਸਵਾਦ ਲੱਗਦਾ ਹੈਗਾ।
ਇਹ ਅਸੀਂ ਉਹ ਬਿਆਸ ਜਾਂਦੇ ਹੁੰਦੇ ਨਾ, ਅੰਮ੍ਰਿਤਸਰ ਜਾਂਦੇ, ਉੱਥੇ ਵੀ ਖੜੇ ਹੁੰਦੇ ਸੀ।
ਉੱਥੇ ਹੀ ਮਿਲਦੇ ਹੁੰਦੇ ਆ, ਹਾਂ, ਉੱਥੇ ਹੀ ਮਿਲਦੇ ਹੁੰਦੇ ਆ।
ਹਾਂ,
ਮੈਂ ਦੇਖੋ,
ਲਓ ਚਟਨੀ ਦਿਓ।
ਕਾਦੀ
ਇੱਕ ਹੀ ਗੱਲ ਹੈ,
यहाँ पे सारे कितने सारे स्टॉल
ਕਾਦੀ?
ਉਹ
वहां से
ਲਓ ਭਾਬੀ,
ਧੁੱਪ ਤੇ ਰੇਨਬੋ ਦੀ ਪਤਾ ਨਹੀਂ ਹੋ ਰਹੀ ਜੀ ਗੱਲ।
लेके वहां तक
ਹਾਂ, ਇਹ ਮਸ਼ਹੂਰ ਹੈ ਨਾ ਇੱਥੋਂ ਦੇ।
पूरे वहां से वहां तक यही सब।
ਤੂੰ ਵੀ ਖਾ ਕੇ ਚੈੱਕ ਕਰੋ ਕਰ,
ਮੈਂ ਖਾਂਦੀ ਨਹੀਂ ਨਾ,
ਖਾਣਾ ਚਾਹੀਦਾ ਵੈਸੇ।
ਬਸ ਸਾਡੇ ਬਰਖਾ ਹੋ ਜਾਂਦੀ ਹੈ।
ਗੁਰਮੇਹਰ ਕਹਿੰਦਾ ਮੈਂ ਪਿੱਛੇ ਰਹਿ ਗਿਆ। ਇਹਦਾ ਸਿਸਟਮ ਦੂਜਾ ਹੀ ਹੈ, ਇਹ ਸਭ ਚੱਲੀ ਜਾਂਦਾ, ਇਹਨੂੰ ਜੋ ਮਰਜ਼ੀ ਖਵਾਈ ਚੱਲੋ।
सही है
ਚਾਹੀਦਾ
ਇਹ ਵਧੀਆ ਰਹਿੰਦਾ ਇਹ ਬੰਦਾ।
क्या नाम उसका?
ਹੋਰ
महावीर, हमेशा महावीर बोलते रहते हैं।
ਚਾਹੀਦਾ ਇੱਦਾਂ ਹੀ ਆ।
हाँ, फिर वो तो केशव की तरह चलता है नखरे वाला।
ਉਹਨੂੰ ਚਾਹ ਕਹਿ ਕੇ ਆਉਣਾ ਮੈਂ ਨਾ ਫੜਾ, ਮੈਂ ਕਹਿ ਕੇ ਆ ਗਿਆ।
ਕਹਿ ਤਾਂ ਵੀ।
ਕਹਤੀ ਦੁਬਾਰਾ ਕਹਤੀ ਤੁਸੀਂ ਤੇ ਉਹ ਛੇ ਨਾ ਨਾ ਭੇਜ। ਚਲੋ ਆ ਵੀ ਸ਼ੁਗਲ ਮਿਲ ਲਈ ਆ, ਜੇ ਨਾ ਕੋਈ ਮਿਲਿਆ ਤਾਂ ਆਊਟਿੰਗ ਤਾਂ ਹੋ ਗਈ।
सही बात है।
ਹਾਂ ਬਿਲਕੁਲ।
ਔਨ ਕਰਦੀ।
हाँ
ਘਰੋਂ ਨਿਕਲੇ ਅਸੀਂ ਹਮ ਹਮਾ ਕੇ।
मैं बताती हूँ, ऐसे ही तिरुपति बालाजी है ना साउथ में, वहां पर जाते जितने भी लोग गए मोस्टली अपनी साइड पे जल्दी से दर्शन मिलते नहीं है, लेकिन हम गए थे ना तब सीधे सीधे गए, सीधे दर्शन हो गए, सीधे वहां।
ਹੂੰ,
नहीं तो कहते 3-3 4-4 दिन लगते हैं।
ਚਾਹ ਸਹੀ ਸੀ, ਵਧੀਆ।
ਚਾਹ ਚਾਹ ਵਧੀਆ ਮਿਲਦੀ ਹੈ ਇੱਥੇ ਪੂਰੀ।
ਇਹ ਭਾਜੀ ਅਮਲੀ ਨਾਮ ਦੇ ਸਾਡੇ ਨਾਲ ਫਿਰ ਕੀ ਕਰਦੇ?
ਕਹਿ ਨਾ ਮੌਸਮ ਹੀ ਕਿਹੋ ਜਿਹਾ ਹੋ ਗਿਆ।
ਮੈਂ ਕਿਹਾ ਜੇ ਭਾਜੀ ਚਾਹ ਵਾਲੇ ਅਮਲੀ ਨਾ ਹੁੰਦੇ ਪਰ ਆਪਾਂ ਨੂੰ ਔਖਾ ਹੋ ਜਾਣਾ ਸੀ।
ਚਾਹ ਬੜਾ ਔਖਾ ਹੋ ਜਾਣਾ।
ਹੁਣ ਇੱਕ ਸਾਥੀ ਤਾਂ ਹੈਗਾ ਆਪਣਾ, ਉਹਦੇ ਨਹੀਂ ਪੀਂਦੇ।
ਨਹੀਂ, ਮੈਂ ਤਾਂ ਇਦਾਂ ਦਾ ਹੀ, ਅਮਲੀਆਂ ਨਾਲ ਅਮਲੀ ਨਹੀਂ ਤਾਂ ਅਮਲੀ ਆਪਾਂ ਵੀ ਹੈ ਨਹੀਂ।
ਹਾਂ, ਸਹੀ ਗੱਲ ਆ। ਹਾਂ,
ਨਹੀਂ ਸਾਨੂੰ ਤਾਂ ਭਾਈ ਸਜਾ ਰੋਕ ਰੋਕ ਪੀਂਦੇ ਆ।
ਮਤਲਬ ਉਹ ਕਹਿੰਦਾ ਜੈਸਾ ਦੇਸ ਵੈਸਾ ਵੇਸ।
ਵਧੀਆ।
ये भी ऐसे ही करते हैं।
ਸਾਨੂੰ ਤਾਂ ਫਿਰ ਚਾਹ ਪੀ ਲਈਏ ਇੰਨੇ ਟਾਈਮ ਬਾਅਦ।
अभी गाड़ी में जाते हैं तो इन्होंने कहीं होटल देखा, आधा 2 घंटे हो गए, 1 घंटा हो गया,
ਚਲਿਏ।
ਚਲੋ।
ਪਿੱਛੇ ਤਾਂ ਧੁੱਪ ਨਿਕਲ ਆਈ ਜਿੱਥੋਂ ਅਸੀਂ ਆਏ ਆ, ਕਪੂਰਥਲੇ, ਸੰਗਰੂਰ ਕਿੰਨੀ, ਮੇਰੇ ਪੇਕਿਆਂ ਕਿੰਨੀ। ਅੱਗੇ ਅੱਗੇ ਹੋਰ ਬੱਦਲ ਆਈ ਜਾਂਦਾ। ਸਾਨੂੰ ਆਇਆ ਵੀ ਹੁਣ ਬੱਦਲ ਹਟ ਜਾਵੇ, ਮੀਂਹ ਬੰਦ ਹੋ ਜਾਵੇ, ਵੀ ਅੰਦਰ ਅਸੀਂ ਜਾ ਕੇ ਨਾ ਇੰਜੋਏ ਕਰ ਲਈਏ ਇਹਦਾ ਬਰਫ਼ ਦਾ, ਸਨੋ ਦਾ, ਵੀ ਸਾਡੇ ਰਾਹ ਖੁੱਲ ਜਾਣ ਅੱਗੇ ਵੀ। ਹੁਣ ਉੱਥੇ ਤੱਕ ਤਾਂ ਅਸੀਂ ਆ ਹੀ ਗਏ ਤੇ ਪ੍ਰਮਾਤਮਾ ਆਪੇ ਕਿਰਪਾ ਕਰੂਗਾ। ਹੁਣ ਅਸੀਂ ਲਖਨਪੁਰ ਕੇ ਲੱਡੂ ਖਾ ਕੇ, ਚਾਹ ਪੀ ਕੇ 3 ਕੱਪ ਭਾਜੀ ਨੇ, ਇਹਨਾਂ ਨੇ ਤੇ ਮੈਂ, ਤੇ ਅਸੀਂ ਤੁਰ ਪਏ ਹੁਣ ਅੱਗੇ। ਤੇ ਕਿਉਂਕਿ ਇੰਨੇ ਨਾਲ ਥੋੜਾ ਜਿਹਾ ਨਾਲੇ ਤਾਂ ਗੱਡੀ 'ਚੋਂ ਉਤਰ ਕੇ ਥੋੜਾ ਜਿਹਾ ਸੈਟਿੰਗ ਜੀ ਹੋ ਜਾਂਦੀ ਆ, ਤੇ ਨਾਲੇ ਕੁਛ ਕੁਛ ਖਾ ਕੇ ਫਿਰ ਸਰੀਰ ਠੀਕ ਰਹਿੰਦਾ ਥੋੜਾ ਥੋੜਾ ਖਾ ਕੇ। ਕਿਉਂਕਿ ਅਸੀਂ ਰੋਟੀ ਨਹੀਂ ਖਾਧੀ, ਰੋਟੀ ਤਾਂ ਸਵੇਰੇ ਖਾ, ਰੋਟੀ ਅਸੀਂ ਦੁਪਹਿਰੇ ਖਾਧੀ ਨਹੀਂ ਹੈਗੀ। ਦੋ ਵਾਰ ਚਾਹ ਚੁ ਪੀ ਲਈ, ਦੋ ਵਾਰ ਚਾਹ ਪੀ ਲਈ।
ਆਪਾਂ ਮਨਿੰਦਰ ਉਹਨਾਂ ਨੂੰ ਵੀ ਕਹਿ ਦਈਏ ਵੀ ਹੁਣ ਜ਼ਿਆਦਾ ਅੱਗੇ ਪਿੱਛੇ ਨਾ ਹੋਇਓ, ਕਿਉਂਕਿ ਉਹਨਾਂ ਦਾ ਫੋਨ ਨਹੀਂ ਚੱਲਣਾ ਹੈਗਾ ਹੁਣ। ਉਹਨਾਂ ਕੋਲ ਪ੍ਰੀਪੇਡ ਨੇ, ਪ੍ਰੀਪੇਡ ਚੱਲਦੇ ਨੇ ਹੈਗੇ, ਰੋਕ ਕੇ ਕਹਿ ਦਈਏ ਨਾ।
ਉਹਨਾਂ ਨੂੰ, ਹਾਂ, ਉਹਨਾਂ ਨੂੰ ਕਿਉਂਕਿ ਸਾਡੇ ਫੋਨ ਇੱਥੇ ਆ ਕੇ ਬੰਦ ਹੋ ਗਏ।
ਹਾਂ, ਵੀ ਹੁਣ ਤੁਸੀਂ ਨਾ ਅੱਗੇ ਪਿੱਛੇ ਨਾ ਹੋਇਓ, ਫਿਰ ਆਪਾਂ ਨੂੰ ਮਿਲਣਾ ਔਖਾ ਹੋ ਜਾਊਗਾ, ਕਿਉਂਕਿ ਤੁਹਾਡੇ ਕੋਲ ਨੰਬਰ ਚੱਲਦੇ ਨੇ।
ਹਾਂ ਵੀ ਸਾਡੇ
ਮੈਂ ਕਹਿ ਰਿਹਾ ਹੁਣ ਤੁਹਾਡਾ ਨੰਬਰ ਨਹੀਂ ਚੱਲਣਾ ਹੈਗਾ, ਤਾਂ ਤੁਸੀਂ ਅੱਗੇ ਪਿੱਛੇ ਨਹੀਂ ਹੋਣਾ ਹੁਣ ਆਪਾਂ ਜ਼ਿਆਦਾ, ਕਿਉਂਕਿ ਮਿਲਣਾ ਔਖਾ ਹੋ ਜਾਊ ਆਪਾਂ ਨੂੰ ਫਿਰ, ਹਨਾ? ਕਿਉਂਕਿ ਜੇ ਗੈਪ ਪੈ ਗਿਆ ਫਿਰ ਮਿਲ ਨਹੀਂ ਹੋਣਾ ਹੈਗਾ ਕਿੱਥੇ। ਹਾਂ, ਨੇੜੇ ਰਹੋ ਬਸ। ਉਹ ਬਾਈ ਜੀ ਹੁਣੀ ਤੇਲ ਪਾਉਣ ਲੱਗੇ ਸੀਗੇ, ਪੰਪ ਤੇ ਰੁਕ ਗਏ ਸੀਗੇ। ਨਾਲੇ ਵਾਸ਼ਰੂਮ ਜਾਣਾ ਸੀਗਾ ਅਸੀਂ, ਸੀਗਾ ਚੱਲ ਪੰਪ ਤੇ ਜਾ ਆਉਂਦੇ, ਪਿੱਛੇ ਜਗ੍ਹਾ ਹੈ ਨਹੀਂ ਸੀ, ਉੱਥੇ ਬੰਦ ਸੀ। ਲਖਨਪੁਰ ਵੀ ਸੀਗਾ ਪੰਪ ਤਾਂ ਨਾਲ ਹੀ। ਤੇ ਉਹ ਕਹਿੰਦੇ ਵੀ ਨਾਲੇ ਮੈਂ ਤੇਲ ਪੂਰਾ ਕਰਾਉਣ ਲੱਗਾ, ਕਹਿੰਦੇ ਉਹ ਤਾਂ ਹੈਗਾ ਤੇਲ, ਪਰ ਟੈਂਕ ਫੁੱਲ ਕਰਾ ਲੈਣੇ ਕੇਰਾਂ।
अब तो ले लिया, 2-2.5 8 बजे आ गए थे यहाँ पे, 10 बजे है, 1.5 घंटा इधर घूमते रहे।
उनकी गाड़ी में सामान तो होगा ही, गैस लगा के बनाए देना। उनकी गाड़ी में सामान तो होगा ही, गैस लगा के बनाए देना आज। सब्जियां तो वैसे भी फ्रेश ही है यहाँ पे।
अच्छा, श्रीनगर का रास्ता बंद है, पटनीटॉप का खुला है? खुला है ना?
ਵਧੀਆ ਵਧੀਆ, ਚਲੋ ਵਧੀਆ ਜੀ, ਰਾਹ ਖੁੱਲ ਜਾਊਗਾ।
ਪਟਨੀਟਾਪ ਵਾਲਾ ਖੁੱਲਾ, ਨਾਲੇ ਕਹਿੰਦੇ ਬੰਦ ਆ।
नहीं जी, सवेरे हमने पूछा था, वो तो कह रहे थे यार उधमपुर तक तो बंद पड़ा है, उधमपुर से आगे जाना नहीं कहीं।
BLPS कौन सी कंपनी है?
कब?
ਬਾਰਿਸ਼ ਹੋਊਗੀ ਹੁਣ ਕਿ ਨਹੀਂ ਹੁੰਦੀ?
ਆਪਾਂ ਸਹੀ ਆ ਗਏ ਬਾਬੀ।
आपकी मेहनत सफल है।
ਤੁਸੀਂ ਤਾਂ ਹੁਣ ਬੇਤ ਸਫਲ ਹੋ ਜਾਣੀ ਹੈ, ਤੁਹਾਨੂੰ ਮੈਂ ਦੱਸਤਾ।
ਪਰ ਕਹਿੰਦੇ ਕਮਰਾ ਨਹੀਂ ਮਿਲਦਾ, ਖਾਣਾ ਨਹੀਂ ਮਿਲਦਾ, ਆਪਣੇ ਗਾਲਾਂ ਪਈ ਜਾਂਦੀਆਂ ਨੇ।
ਕੋਈ ਨਹੀਂ ਨਹੀਂ, ਕਮਰਾ ਮਿਲ ਗਿਆ, ਖਾਣਾ ਮਿਲ ਗਿਆ, ਉਹਨੂੰ ਕੀ ਕਿਹੜੀ ਗੱਲ ਆ?
ਹੋਰ ਕੀ ਚਾਹੀਦਾ, ਸਹੀ ਗੱਲ ਆ।
ਕਿ ਨਹੀਂ, ਖਾਣਾ ਮਿਲ ਗਿਆ, ਪਹਿਲਾਂ ਕਮਰਾ ਮਿਲਿਆ, ਹੁਣ ਖਾਣਾ ਮਿਲ ਗਿਆ।
10 ਵਜੇ ਉਹ ਵੀ 10:30 ਵੱਜਣ ਵਾਲੇ ਹੋਣਗੇ।
ਨਹੀਂ, ਜਿਹੜਾ ਖਾਣਾ ਇਹ ਭਾਲਦੇ ਸੀ, ਜਿਹੜਾ ਖਾਣਾ ਇਹ ਭਾਲਦੇ ਸੀ ਦੂਜੇ ਸਾਰੇ।
ਤੁਸੀਂ ਬਾਹਰ ਗਿਆ, ਬਾਹਰ ਵੀ ਕੋਈ ਨਹੀਂ, ਕੱਲ ਦੇਖ ਲਾਂਗੇ, ਅੱਗੇ ਦੇਖ ਲਾਂਗੇ।
ਲਾ ਲੋਗੇ ਨਹੀਂ? ਲਾ ਲੋਗੇ ਨਹੀਂ?
ਚਲੋ ਹੁਣ ਆਰਡਰ ਕਰੋ, ਆਇਓ ਵੀ ਇੱਧਰ।
ਇੱਧਰ ਆਓ ਸਾਰੇ, ਇੱਧਰ ਆਓ।
ਚਲੋ ਇਹਨਾਂ ਨੂੰ ਉੱਧਰ ਖਾ ਲੈਂਦੇ।
ਜਗ੍ਹਾ ਹੈਗੀ, ਇੱਧਰ ਆ ਜਾਓ।
ਚਲੋ ਬਹਿ ਜਾਂਦਾ, ਕੋਈ ਨਹੀਂ, ਇਹਨਾਂ ਨੂੰ ਅੱਡ ਬੈਠਣ ਦਾ ਚਾਅ ਚਾਅ ਹੈ ਇਹਨਾਂ ਨੂੰ।
ਉੱਥੇ ਬੈਠ।
हम्म, अलग पार्टी चाहिए, नॉन वेज पार्टी होती है।
ਇਹ ਇਹ ਕਹਿੰਦੇ ਪ੍ਰਧਾਨ ਜੀ ਸਾਡੇ ਕੋਲ ਵੀ ਚਾਹੀਦੀ ਅੱਡ
ਆ ਕਹਿੰਦਾ ਦਾਲ ਮੱਖਣੀ ਖਾਵਾਂਗੇ।
ਦਾਲ ਮੱਖਣੀ। ਮਾਂ ਵੀ ਵਾਲੀ ਕੰਮ ਆ, ਉਹ ਵੀ ਦਾਲ ਮੱਖਣੀ ਮੰਗਦਾ ਆ ਕੇ, ਬਾਹਰ ਆਊਗਾ ਉਹ ਵੀ ਦਾਲ ਮੱਖਣੀ ਮੰਗਦਾ ਬਸ।
ਇਹਨਾਂ ਤੋਂ ਛੰਟ ਨੂੰ ਕੁਝ ਨਹੀਂ ਹੁੰਦਾ ਹੈਗਾ।
जहाँ जहाँ आप गाड़ी रोक के जाओ, इन्होंने कहना उतर के दाल मखनी सही है।
ਹੁਣ ਆਪਾਂ ਕਿਆ ਕੀ ਕੀ ਕਰਾਈਏ? ਆਪਣੀ ਪਲੇਟ 'ਚ ਕਿੰਨੀ ਕੁ ਹੈਗੀ ਹੈ ਦਾਲ? ਇਹ ਫੁੱਲ ਦਾਲ ਵਿੱਚ ਕਿਤਨੀ ਹੈ?
ਹਾਂਜੀ, ਜੰਮੂ ਪਹੁੰਚ ਗਏ ਸੀ ਅਸੀਂ। ਅਸੀਂ ਪਹੁੰਚ ਗਏ ਕਿੰਨੇ ਵਜੇ? 9 ਕੁ ਵੱਜ ਗਏ ਸੀ ਮੈਨੂੰ ਲੱਗਦਾ ਨਾ।
ਤੁਸੀਂ ਖੱਜਲ ਖਵਾਰੀ ਤੋਂ।
ਨਹੀਂ ਨਹੀਂ, ਉੱਥੋਂ ਤਾਂ ਸਹੀ ਆ।
ਤੇ ਇੱਥੇ ਆ ਕੇ ਸਾਨੂੰ ਰੂਮ ਵਗੈਰਾ ਪ੍ਰੋਪਰ ਮਿਲੇ ਨਹੀਂ ਹੈਗੇ, ਜਿੱਥੇ ਦੇਖਦੇ ਸੀ ਉਹ ਠੀਕ ਨਹੀਂ ਸੀਗੇ। ਤੇ ਹੁਣ ਅਸੀਂ ਇੱਥੇ ਗੁਰਦੁਆਰਾ ਸਾਹਿਬ ਰੁਕੇ ਹੈਗੇ, ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ, ਚਾਂਦ ਨਗਰ ਕਰਕੇ ਜਗ੍ਹਾ ਬਣੀ ਹੈਗੀ ਏਰੀਆ।
ਦਾਲ ਮੱਖਣੀ ਦਾਲ ਮੱਖਣੀ ਤੇ ਕਰਨੀ ਪੈਣੀ ਹੈ।
ਤੇ ਹੁਣ ਰੋਟੀ ਖਾਣ
जरूरी है।
पनीर लेना?
ਤੁਸੀਂ ਦੇਖੋ।
नहीं, पनीर।
ਤੁਸੀਂ ਦੱਸੋ ਮੈਂ ਮੈਨੂੰ ਤਾਂ ਉਹੀ ਬੈਸਟ ਲੱਗਦੀ ਆ।
ਮਿਕਸ ਸਬਜ਼ੀ ਠੀਕ ਆ ਨਾ ਹੁਣ? ਉਹ ਵਧੀਆ ਪਨੀਰ।
ਫਿਰ ਆਪਾਂ ਦੋ ਮਿਕਸ ਵੈਜ ਕਰਾ ਲਈਏ।
ਦੋ ਦਾਲ।
ਸਰ ਜਾਣਾ ਮੇਰੇ ਨਾਲ ਵਧੀਆ।
रोटी रोटी कौन सी लेनी?
ਦਾਲ ਕਰ ਲਓ। ਦੋ ਦਾਲ ਮੱਖਣੀ ਖਾਣੀ ਹੈ ਕਿ ਫਰਾਈ?
ਦਾਲ ਮੱਖਣੀ ਹੁੰਦੀ ਹੈ।
ਰਾਤ ਹੀ ਨਹੀਂ ਲੱਗ ਜਾਂਦਾ।
वो रोटी कौन सी लेनी है?
ਰੋਟੀ ਕਿਹੜੀ ਖਾਣੀ ਹੈ?
मिस्सी रोटी लेनी है या फिर
ਤਵੇ ਵਾਲੀ ਲੈਣੀ ਹੈ?
ਤੰਦੂਰੀ ਹੋਗੀ।
ਤੰਦੂਰੀ ਹੋਏਗੀ।
ਤਾਂ ਬਸ ਰੋਟੀ ਬਣਾਉਣੀ।
ਮਿੱਸੀ ਮਿਲ ਜਾਏਗੀ ਕਿ ਹਾਂ ਮੈਦੇ ਵਾਲੀ?
तंदूरी।
ਨਹੀਂ, ਮੈਦੇ ਵਾਲੀ ਨਹੀਂ ਹੋਗੀ।
ਆਟੇ ਦੀ।
ਵਾਈਟ ਆਟਾ।
ਠੀਕ ਹੈ।
ਮੈਂ 10 12 ਰੋਟੀ।
ਸਾਰੇ ਹੋ ਗਏ।
नहीं, थोड़े से।
ਫਿਰ ਹੋਰ ਮੰਗਾ ਲੈਣੇ ਤੇ ਪਕੌੜੇ।
नहीं, मुझे लगा फिर कहीं ज्यादा ना हैवी हो जाए, है ना?
ਹਾਂ, अब ਫਿਰ ਹੋਰ ਮੰਗਾ ਲੈਂਦੇ।
वहाँ वो तो चलो वहाँ पे ठीक था, उसके बाद फिर रुके।
ਸਮਝੇ ਨਹੀਂ, ਇਹਨੂੰ ਆਪਣੀ ਰੋਟੀ ਦੇ ਵੀ ਦਿੱਕਤ ਰਹਿੰਦੀ ਹੈ ਨਾ।
हाँ, इस करके
ਜ਼ਿਆਦਾ ਖਾ ਲਓ ਤਾਂ ਇਹ ਦਿੱਕਤ ਹੋਵੇ।
ये भी है, इसलिए मैं अपनी क्वांटिटी में थोड़ा
ਅੱਛਾ।
लिमिट में खाओ।
अब मैं खा लूंगी, अपनी जाना ना पति जाएगा पैदल पैदल।
ਪਰ ਜੇ ਪਰਸੋਂ ਹੀ ਜਾਣਾ, ਕੱਲ ਕੱਲ ਸਟੇ ਕਰਕੇ ਪਰਸੋਂ ਨਿਕਲ ਜਾਏਗੀ। ਕੱਲ ਦੇਖ ਲਾਂਗੇ। ਪਰ ਇਹ ਕਹਿ ਰਹੇ ਵੀ ਮੈਂ ਜਿਹਨੂੰ ਉੱਥੇ ਹੀ ਪੁੱਛਿਆ ਸੀਗਾ ਤੇ ਇੱਥੇ ਵੀ ਕਹਿ ਰਹੇ ਆ ਭਾਜੀ, ਤੇ ਮੈਂ ਹੋਰ ਵੀ ਦੋ ਤਿੰਨ ਜਣਾਂ ਨੂੰ ਪੁੱਛਿਆ, ਕਹਿੰਦੇ ਪਤਨੀਟੌਪ ਜਾ ਰਹੇ ਆ।
ਅੱਛਾ।
ਜਿਹੜੇ ਸ਼੍ਰੀਨਗਰ ਜਾ ਰਹੇ ਨਾ, ਉਹਨਾਂ ਨੂੰ ਨਹੀਂ ਜਾਣਦੇ।
ਹਾਂ।
बच गए हम लोग।
ਜਾਣੇ ਦੇ ਰਹੇ
ਸ਼੍ਰੀਨਗਰ।
ਸ਼੍ਰੀਨਗਰ ਨਹੀਂ ਜਾ ਸਕਦੇ, ਪਟਨੀਟੌਪ ਜਾ ਰਹੇ ਆ।
ਪਤਨੀਟੌਪ ਵਾਲੇ ਅੱਜ ਗਏ ਨੇ। ਬਾਕੀ ਹੁਣ ਇਹ ਵੀ ਕਹਿ ਰਿਹਾ ਵੀ ਕੱਲ ਤੱਕ ਹੋਰ ਰਸਤਾ ਸਾਫ਼ ਹੋ ਜਾਣਾ, ਹੁਣ ਤਾਂ ਬੰਦ ਹੋ ਗਿਆ।
ਚਲੋ ਵਧੀਆ ਫਿਰ ਤਾਂ, ਇੱਜ਼ਤ ਰਹਿ ਜੂਗੀ ਮਾੜੀ ਮੋਟੀ ਆਪਣੀ ਬਚੀ।
ਮੈਂ ਤਾਂ ਤੁਹਾਨੂੰ ਤਾਂ ਹੀ ਕਿਹਾ ਸੀਗਾ ਵੀ ਚੱਲਦੇ, ਦੇਖੀ ਜਾਊਗੀ, ਚੱਲ ਕੇ।
ਨਾਲੇ ਆਪਾਂ ਨੇੜੇ ਲੱਗ ਗਏ ਨਾ ਹੁਣ, ਕੱਲ ਨੂੰ ਜਾਣਾ ਵੀ ਸੌਖਾ, ਨਾਲੇ ਰੈਸਟ ਹੋ ਜੂਗੀ। ਤੇ ਕੀ ਖਾਣੀ ਆ?
अच्छा।
ਰੌਲਾ ਤਾਂ ਇੰਨਾ ਪਾਇਆ ਸੀ ਤੂੰ ਤਾਂ ਮਾਂ ਵੀ।
ਮਿਕਸ ਵੈਜ ਆ ਗਈ, ਦਾਲ ਮੱਖਣੀ ਆ ਗਈ, ਨਾਲ ਸਲਾਦ ਆ ਗਿਆ, ਪਿਆਜ਼, ਮੂਲੀਆਂ। ਠੀਕ ਹੈ, ਦਾਲ ਸਬਜ਼ੀ ਵਧੀਆ ਬਣੀ ਹੋਈ ਆ।
ਸਵਾਦ ਦਾਲ ਸਬਜ਼ੀ, ਪਰ ਰੋਟੀ ਕੈੜੀ ਸੀ।
ਨਹੀਂ, ਪਹਿਲੀ ਕੜੀ ਸੀ, ਬਾਅਦ ਚ ਸਹੀ ਹੋ।
ਅਸੀਂ ਖਾ ਲਈ ਸੀ ਪਹਿਲੀ, ਸਾਡੇ ਵਾਲੀ ਕੈੜੀ ਸੀ।
ਹਾਂਜੀ, ਰੂਮ ਚ ਆ ਗਏ ਸੀਗੇ ਤੇ ਪੈਣ ਦੀ ਤਿਆਰੀ ਆ ਹੁਣ। ਚਾਰਜਰ ਵੀ ਭੁੱਲ ਆਏ, ਫੋਨ ਵੀ ਚਾਰਜ ਨਹੀਂ ਹੈਗੇ। ਦੇਖਦੇ ਹਾਂ ਹੁਣ ਸਵੇਰੇ ਬਾਕੀ ਜੇ ਰਾਹ ਖੁੱਲਦਾ ਅੱਗੇ ਜਾਣ ਦਾ ਕੀ ਬਣਦਾ। ਪਿੱਛੇ ਦਾ ਰਾਹ ਬੰਦ ਕਹਿ ਰਹੇ ਸੀਗੇ, ਕਹਿੰਦੇ ਰਾਹ ਬੰਦ ਰਹੂਗਾ ਕੱਲ੍ਹ ਨੂੰ ਵੀ ਸ਼ਾਇਦ। ਪਰ ਉੱਪਰੋਂ ਪਤਾ ਕੀਤਾ ਸੀਗਾ ਪਟਨੀਟੌਪ ਜਿੱਥੇ ਜਾਣਾ ਅਸੀਂ, ਉਹ ਕਹਿੰਦੇ ਵੀ ਸਵੇਰੇ ਖੁੱਲ੍ਹ ਜੂਗਾ, 8 ਵਜੇ ਤੱਕ ਖੁੱਲ੍ਹ ਜੂਗਾ ਰਸਤਾ ਕਹਿੰਦੇ। ਤੇ ਦੇਖਦੇ ਹਾਂ, ਚਲੋ ਫਿਰ ਸਵੇਰੇ ਦੇਖਦੇ ਹਾਂ ਉੱਠ ਕੇ ਹੁਣ ਕੀ ਬਣਦਾ।